ਦਾਨਵ ਦੇਵ ਫਨਿੰਦ ਨਿਸਾਚਰ, ਭੂਤ ਭਵਿਖ ਭਵਾਨ ਜਪੈਂਗੇ। ਜੀਵ ਜਿਤੇ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਪੈਂਗੇ। ਪੁਨ ਪ੍ਰਤਾਪਨ ਬਾਢ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ। ਇੱਥੇ ਅੱਖਰ ਲਾਉਣ ਵਾਲੇ।
ਹਾਂ, ਆ ਦੇਖੋ ਇੱਥੇ ਕੀ ਹੈ?
ਬਾਢ ਜੈਤ ਧੁਨ ਚਾਹੀਦਾ।
ਇੱਥੇ ਬਾਢ ਪਾਠ ਹੋਣਾ ਹੈ। ਇੱਥੇ ਹੈ ਬਾਢ ਜੈਤ ਧੁਨ। ਉਹ ਤੱਤਾ ਜਿਹੜਾ ਜੱਜੇ ਦੇ ਮਗਰ ਹੈ, ਪਹਿਲਾਂ ਨਹੀਂ ਆਉਂਦਾ। ਗਿਆਨੀ ਸਿੰਘ ਜੀ, ਤੁਹਾਡਾ ਲਾਇਆ? ਅੱਛਾ, ਅੱਛਾ।
ਪੁਨ ਪ੍ਰਤਾਪਨ ਬਾਢ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਭੈ ਅਵਲੋਕ ਚਪੈਂਗੇ। ਮਾਨਵ ਇੰਦਰ ਗਜਿੰਦਰ ਨਰਾਧਪ, ਜੌਨ ਤਰਲੋਕ ਕੋ ਰਾਜ ਕਰੈਂਗੇ। ਕੋਟ ਇਸ਼ਨਾਨ ਗਜਾਦਿਕ ਦਾਨ, ਅਨੇਕ ਸਵੰਬਰ ਸਾਜ ਬਰੈਂਗੇ। ਇਸ਼ਨਾਨ।
ਹਾਂ, ਇੱਥੇ ਈੜੀ ਫੇਰ ਇਸ਼ਨਾਨ ਨੂੰ ਲਾਉਣ ਵਾਲੀ, ਇੱਥੇ ਈੜੀ ਹੈ ਨਹੀਂ।
ਬ੍ਰਹਮ ਮਹੇਸ਼ਰ ਬਿਸ਼ਨ ਸਚੀ ਪਤ, ਅੰਤ ਫਸੇ ਜਮ ਫਾਸ ਪਰੈਂਗੇ। ਜੇ ਨਰ ਸ੍ਰੀ ਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਂਗੇ। ਕਹਾ ਭਇਓ ਜੋ ਦੋਊ ਲੋਚਨ ਮੂੰਦ ਕੈ।
ਜੋ ਸ਼ਬਦ ਹੈਗਾ ਇੱਥੇ, ਹਾਂ, ਜੋ ਲਾਉਣਾ ਪਊਗਾ। ਕਹਾ ਭਇਓ ਜੋ।
ਕਹਾ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਨਹਾਤ ਫਿਰਿਓ ਲਿਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਇੱਥੇ ਲਾਮ ਲਾਉਣੀ ਪੈਣੀ ਐਸੇ।
ਹਾਂ, ਇੱਥੇ ਲਾਮ ਲਾਉਣ ਵਾਲੀ ਹੈ। ਐਸੇ ਪਹਿਲਾਂ, ਫੇਰ ਦੁਬਾਰਾ ਫੇਰ ਐਸੇ ਹੈ।
ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ।
ਇੱਥੇ ਧਰਿਓ ਆ, ਧਰੋ ਤਾਂ ਨਹੀਂ ਹੈ ਕਿਸੇ ਦੇ?
ਧਰੋ।
ਹਾਂਜੀ, ਧਰੋ, ਧਰਿਓ ਪਾਠ ਹੈ, ਧੱਦਾ ਰਾਰੇ ਨੂੰ ਸਿਹਾਰੀ, ਊੜੇ ਦਾ ਮੂੰਹ ਖੁੱਲ੍ਹਾ। ਧਰੋ ਦੇ ਥਾਂ ਧਰਿਓ ਪਾਠ ਹੈ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਹਿ, ਕਾਹੂ ਪਛਾਹ ਕੋ ਸੀਸ ਨਿਵਾਇਓ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
ਕੋ
ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ। ਪ੍ਰਸਾਦ। ਤੋਮਰ ਛੰਦ। ਹਰ ਜਨਮ ਮਰਨ ਵਿਹੀਨ, ਦਸ ਚਾਰ ਚਾਰ ਪ੍ਰਬੀਨ। ਅਕਲੰਕ ਰੂਪ ਅਪਾਰ, ਅਨਛਿਜ ਤੇਜ ਉਦਾਰ। ਅਨਭਿਜ ਰੂਪ ਦੁਰੰਤ, ਸਭ ਜਗਤ ਭਗਤ ਮਹੰਤ। ਜਸ ਤਿਲਕ ਭੂ ਭ੍ਰਿਤ ਭਾਨ, ਦਸ ਚਾਰ ਚਾਰ ਨਿਧਾਨ। ਅਕਲੰਕ ਰੂਪ ਅਪਾਰ, ਸਭ ਲੋਕ ਸੋਕ ਬਿਦਾਰ। ਕਲ ਕਾਲ ਕਰਮ ਵਿਹੀਨ, ਸਭ ਕਰਮ ਧਰਮ ਪ੍ਰਬੀਨ। ਅਨਖੰਡ ਅਤੁੱਲ ਪ੍ਰਤਾਪ, ਸਭ ਥਾਪਿਓ ਜਿਹ ਥਾਪ। ਅਨਛੇਦ ਭੇਦ ਅਛੇਦ।
ਅਨਖੇਦ।
ਖੇਦ।
ਅਨਖੇਦ ਕੀਤਾ ਹੋਇਆ ਹੈ। ਅੱਛਾ।
ਅਨਖੇਦ ਭੇਦ ਅਛੇਦ, ਮੁਖ ਚਾਰ ਗਾਵਤ ਬੇਦ। ਜਿਹ ਨੇਤ ਨਿਗਮ ਕਹੰਤ, ਮੁਖ ਚਾਰ ਬਖਤ ਬੇਅੰਤ। ਅਨਭਿਜ ਅਤੁੱਲ ਪ੍ਰਤਾਪ, ਅਨਖੰਡ ਅਮਿਤ ਅਥਾਪ। ਜਿਹ ਕੀਨ ਜਗਤ ਪਸਾਰ, ਰਚਿਓ ਵਿਚਾਰ ਵਿਚਾਰ। ਅਨੰਤ ਰੂਪ ਅਖੰਡ, ਅਤੁੱਲ ਪ੍ਰਤਾਪ ਪ੍ਰਚੰਡ। ਜਿਹ ਅੰਡ ਤੇ ਬ੍ਰਹਮੰਡ, ਕੀਨੇ ਸੋ 14 ਖੰਡ। ਸਭ ਕੀਨ ਜਗਤ ਪਸਾਰ, ਅਵਿਅਕਤ ਰੂਪ ਉਦਾਰ। ਜਿਹ ਕੋਟ ਇੰਦਰ ਨਿਰਪਾਰ, ਕਈ ਬ੍ਰਹਮ ਬਿਸ਼ਨ ਵਿਚਾਰ।